ਹਾਂਜੀ ਦੋਸਤੋ, ਆਹ ਵੀਡੀਓ ਨਾ ਐਂਡ ਤੱਕ ਦੇਖਿਓ। ਕਹਿੰਦੇ ਹੁੰਦੇ ਹੈਗੇ ਵੀ ਸ਼ੌਂਕ ਦਾ ਤੇ ਕਲਾ ਦਾ ਕੋਈ ਵੀ ਮੁੱਲ ਨਹੀਂ ਹੁੰਦਾ, ਹਨਾ। ਤੁਸੀਂ ਵੀਡੀਓ ਨਾ ਸਾਰੀ ਦੇਖੋ ਐਂਡ ਤੱਕ। ਬੰਦੇ ਨੇ ਜੁਗਾੜ ਲਾ ਕੇ ਜਾਂ ਕੁਛ ਵੀ ਲਾ ਲਓ, ਬੰਦੇ ਨੇ ਨਾ ਘੋੜਾ ਤਿਆਰ ਕਰਤਾ ਡੀ ਗੱਡੀ ਤੋਂ। ਘੋੜਾ ਵੀ ਉਹ ਤਿਆਰ ਕਰਿਆ, ਦੇਖਣ ਵਾਲੇ ਨੂੰ ਐਂ ਲੱਗੂਗਾ ਵੀ ਪੀਟਰ ਬੈਲਟ ਤੁਰਿਆ ਆਉਂਦਾ ਹੈਗਾ। ਤੇ ਵੀਡੀਓ ਐਂਡ ਤੱਕ ਦੇਖਿਓ। ਮੈਂ ਵੀ ਜਦੋਂ ਦੇਖੀ ਵੀਡੀਓ ਤਾਂ ਮੈਂ ਹੈਰਾਨ ਰਹਿ ਗਿਆ ਵੀ ਯਾਰ ਇੰਨਾ ਵੀ ਬੰਦਾ ਕੋਈ ਸ਼ੌਂਕੀ ਹੋ ਸਕਦਾ ਜਾਂ ਐਡੀ ਵੀ ਕਲਾ ਹੋ ਸਕਦੀ ਹੈ ਕਿਸੇ ਬੰਦੇ 'ਚ, ਹਨਾ। ਤੇ ਪੂਰਾ ਰੰਗ ਰੁੰਗ ਕਰਕੇ ਪੂਰੀਆਂ ਐਨ ਬੰਦੇ ਨੇ ਯਾਰ, ਕਹਿੰਦੇ ਹੁੰਦੇ ਨੇ ਕਿ ਕੱਲੀ ਕੱਲੀ ਚੀਜ਼ ਲਾਤੀ ਯਾਰ। ਐਂਡ 'ਚ ਦੇਖੀ ਜਾਇਓ ਤੁਸੀਂ ਵੀ ਕਿੰਨਾ ਘੈਂਟ ਚੀਜ਼ ਸਿਸਟਮ ਤਿਆਰ ਕਰਤਾ ਬੰਦੇ ਨੇ। ਜਦੋਂ ਰੋਡ 'ਤੇ ਆਊਗਾ ਨਾ, ਲੋਕ ਦੇਖ ਦੇਖ ਕੇ ਬਾਬੇ ਪਾਗਲ ਹੋ ਜਾਣਗੇ। ਆਹ ਦੇਖੋ ਹੁਣ ਐਨ ਰੰਗ ਰੁੰਗ ਕਰਕੇ ਨਾ ਬੰਦੇ ਨੇ ਚਿੱਬ ਕੱਢਤੇ ਗੱਡੀ ਦੇ, ਵੀ ਦੇਖਣ ਵਾਲੇ ਨੂੰ ਐਂ ਲੱਗੂਗਾ ਵੀ ਪੀਟਰ ਵੈਲਡ ਤੁਰਿਆ ਆਉਂਦਾ ਹੈਗਾ। ਗੱਡੀ ਦੀ ਦੁਬਾਰੇ ਜਵਾਨੀ ਲਿਆਤੀ ਯਾਰ, ਗੱਲ ਮੁਕਾਓ ਗੱਡੀ ਤੇ। ਜਿਹੜੇ ਕਹਿੰਦੇ ਸੀਗੇ ਵੀ ਡੀਆਂ ਆਏ ਆ, ਪਰ ਸਹੁੰ ਲੱਗੇ ਜਿੱਥੇ ਜਾਊਗੀ ਗੱਡੀ ਲੋਕ ਖੜ੍ਹ ਖੜ੍ਹ ਕੇ ਫੋਟੋਆਂ ਹੀ ਖਿਚਾਉਣਗੇ, ਵੀਡੀਓ ਹੀ ਪਾਉਣਗੇ, ਰੀਲਾਂ ਹੀ ਪਾਉਣਗੇ। ਹੋਰ ਦੱਸੋ। ਇੱਕ ਹੋਰ ਦੇਖੋ, ਬਾਡੀ ਲਾ ਕੇ ਬੰਦੇ ਨੇ ਮਗਰ ਚੱਕੀ ਲਾਤੀ, ਚੱਕੀ ਲਾ ਕੇ ਘੋੜਾ ਤਿਆਰ ਕਰਤਾ। ਕੀ ਤੋਂ? ਐਸ ਗੱਡੀ ਤੋਂ, ਮੰਨ ਲਾ ਵੀ ਛੇ ਚੱਕੀ ਗੱਡੀ ਤੋਂ, ਡੀ ਗੱਡੀ ਤੋਂ। ਦੇਖੋ ਬਣ ਗਈ ਗੱਲ ਨਾ ਸਿਰੇ ਦੀ, ਓਕੇ ਰਿਪੋਰਟਾਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਵੀ ਯਾਰ ਬੰਦੇ ਦੇ ਕੰਮ ਨੂੰ ਹੌਸਲਾ ਮਿਲ ਜੇ ਪੂਰਾ, ਠੀਕ ਆ। ਨਜ਼ਾਰੇ ਬੰਨ੍ਹਤੇ ਬੰਦੇ ਨੇ ਕੰਮ ਕਰਨ ਵਾਲੇ ਤਾਂ। ਇਹੋ ਜਿਹਾ ਮਿਸਤਰੀ ਬਾਬੇ ਮੈਂ ਕਹਿੰਦਾ ਲੱਖਾਂ 'ਚੋਂ ਇੱਕ ਮਿਸਤਰੀ ਹੁੰਦਾ ਇਹੋ ਜਿਹਾ ਜਿਹਨੇ ਇੰਨਾ ਕੰਮ ਸ਼ੌਂਕ ਨਾਲ ਕਰਿਆ। ਦੇਖੋ ਵਿੱਚੋਂ ਗੱਡੀ ਲਿਸਕਦੀ ਆ। ਹੁਣ ਇਹਨੂੰ ਡਰਾਈਵਰ ਉਹੋ ਜਿਹਾ ਮਿਲ ਜੇ ਜਿਹੜਾ ਸ਼ੌਂਕ ਨਾਲ ਚਲਾਵੇ, ਸਮਾ ਸਮਾਈ ਰੱਖ ਕੇ ਪੂਰੀ।